ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੈਜੀਟੇਬਲ ਇਡਲੀ। ਜਿਹੜੀ ਇਹ ਵਾਲੀ ਇਡਲੀ ਹੈਗੀ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਹ ਸਾਨੂੰ ਆਇਆ ਸੀ ਆਰਡਰ ਤੇ ਆਪਾਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਇਹਦੇ ਲਈ ਪਹਿਲਾਂ ਆਪਾਂ ਇੱਕ ਕੌਲੀ ਸੂਜੀ ਦੀ ਲੈ ਲਵਾਂਗੇ। ਇੱਕ ਕੌਲੀ ਸੂਜੀ ਦੇ ਨਾਲ 12 ਇਡਲੀਆਂ ਬਣ ਕੇ ਤਿਆਰ ਹੋ ਜਾਂਦੀਆਂ ਹੈ। ਇੱਕ ਕੌਲੀ ਆਪਾਂ ਸੂਜੀ ਦੀ ਲਵਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਦੇ ਕਰੀਬ ਹੀ ਦਹੀਂ ਪਾ ਦੇਵਾਂਗੇ। ਜੇ ਤੇ ਤਾਜ਼ਾ ਦਹੀਂ ਹੋਵੇ ਫਿਰ ਤੁਸੀਂ ਇੱਕ ਕੌਲੀ ਦੇ ਕਰੀਬ ਪਾ ਦਿਓ, ਜੇ ਖੱਟਾ ਹੋਵੇ ਫਿਰ ਅੱਧੀ ਕੁ ਕੌਲੀ ਪਾਇਓ, ਜ਼ਿਆਦਾ ਨਾ ਪਾਇਓ। ਤੇ ਦਹੀਂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਨਾਲ ਹੀ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਤੇ ਇਹਨੂੰ ਆਪਾਂ ਘੋਲ ਕੇ ਰੱਖ ਦੇਵਾਂਗੇ ਇੱਕ ਸਾਈਡ ਤੇ, ਕਿਉਂਕਿ ਜਿਹੜੀ ਸੂਜੀ ਹੈ ਇਹਨੇ ਫੁੱਲਣਾ ਹਲੇ। ਘੱਟੋ ਘੱਟ ਅਸੀਂ ਇਹਨੂੰ 15 ਕੁ ਮਿੰਟ ਲਈ ਸਾਈਡ ਤੇ ਰੱਖ ਦੇਵਾਂਗੇ ਤਾਂ ਜੋ ਜਿਹੜੀ ਸੂਜੀ ਹੈ ਵਧੀਆ ਤਰੀਕੇ ਨਾਲ ਫੁੱਲ ਜਾਵੇ। ਜੇ ਤੁਹਾਡੇ ਕੋਲ ਦਹੀਂ ਨਾ ਹੋਵੇ ਤੇ ਮੈਂ ਤੁਹਾਨੂੰ ਉਹ ਵੀ ਤਰੀਕਾ ਦੱਸਾਂਗੀ ਕਿ ਦਹੀਂ ਤੋਂ ਬਗੈਰ ਅਸੀਂ ਇਡਲੀ ਕਿੱਦਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਧਰ ਅਸੀਂ ਨਾਲ ਲੈ ਲਵਾਂਗੇ ਇਡਲੀ ਸਟੈਂਡ। ਇੱਥੇ ਮੇਰੇ ਕੋਲ ਜਿਹੜਾ ਸਟੀਲ ਦਾ ਇਡਲੀ ਸਟੈਂਡ ਹੈਗਾ ਏ ਤੇ ਇਹਦੇ ਵਿੱਚ ਆਪਾਂ ਇਡਲੀਆਂ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਡੇ ਕੋਲ ਇਡਲੀ ਸਟੈਂਡ ਵੀ ਨਾ ਹੋਵੇ ਤਾਂ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੀ ਇਡਲੀ ਆ ਉਹ ਆਪਾਂ ਕਿਸ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਧਰ ਜਿਹੜਾ ਇਡਲੀ ਸਟੈਂਡ ਹੈਗਾ, ਸਾਨੂੰ ਜਿਹੜੀ ਜਿੰਨੀ ਕਿ ਆਪਾਂ ਸੂਜੀ ਘੋਲ ਕੇ ਤਿਆਰ ਕੀਤੀ ਆ, ਉਹਦੇ ਤੋਂ ਸਿਰਫ ਮੈਨੂੰ ਲੱਗਦਾ ਕਿ 12 ਇਡਲੀਆਂ ਬਣ ਕੇ ਹੀ ਤਿਆਰ ਹੋਣਗੀਆਂ। ਇਸ ਕਰਕੇ ਆਪਾਂ ਪਹਿਲਾਂ ਨਾ ਇਹਨਾਂ ਨੂੰ ਜਿਹੜੀ ਆ ਤਿੰਨ ਪਲੇਟਾਂ ਜਿਹੜੀਆਂ ਉੱਪਰਲੀਆਂ ਹੈਗੀਆਂ ਟਰੇ ਆ, ਇਹਦੇ ਵਿੱਚ ਅਸੀਂ ਤੇਲ ਜਾਂ ਘਿਓ ਕੁਛ ਹਲਕਾ ਹਲਕਾ ਲਗਾ ਲੈਂਦੇ ਆ ਤਾਂ ਜੋ ਜਿਹੜੀ ਇਡਲੀ ਹੈਗੀ ਉਹ ਚਿਪਕੇ ਨਾ ਨਾਲ। ਬਸ ਆਪਾਂ ਦੋ ਚਾਰ ਬੂੰਦਾਂ ਹੀ ਛਿੜਕਣੀਆਂ ਹੈ ਤੇ ਸਾਰੀਆਂ ਜਿਹੜੀਆਂ ਤਿੰਨੇ ਪਲੇਟਾਂ ਹੈਗੀਆਂ ਇਹਨਾਂ ਦੇ ਉੱਪਰ ਲਗਾ ਦੇਣਾ ਤੇਲ। ਜੇ ਤੁਹਾਡੇ ਕੋਲ ਇਡਲੀ ਸਟੈਂਡ ਨਾ ਹੋਵੇ, ਤੁਸੀਂ ਨਾ ਜਿੱਦਾਂ ਇੱਕ ਥਾਲੀ ਲੈ ਕੇ ਨਾ, ਜਿੱਦਾਂ ਆਪਾਂ ਢੋਕਲਾ ਬਣਾਉਂਦੇ ਹਾਂ ਥਾਲੀ ਦੇ ਵਿੱਚ, ਸੇਮ ਉਸੇ ਤਰ੍ਹਾਂ ਆਪਾਂ ਇੱਕ ਥਾਲੀ ਨੂੰ ਘਿਓ ਲਾ ਕੇ ਉਹਦੇ ਵਿੱਚ ਆਪਾਂ ਬੈਟਰ ਪਾ ਕੇ ਤੇ ਜਿਹੜੀਆਂ ਇਡਲੀਆਂ ਹੈਗੀਆਂ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਗੋਲ ਹੀ ਖਾਣੀ ਆ, ਉਹਨਾਂ ਨੂੰ ਚੌਰਸ ਕੱਟ ਲਓ, ਜਿਹੜੇ ਮਰਜ਼ੀ ਸ਼ੇਪ 'ਚ ਕੱਟ ਲਓ। ਤੇ ਇੱਧਰ ਜਿਹੜਾ ਸਾਡਾ ਬੈਟਰ ਹੈ ਸੂਜੀ ਵਾਲਾ, ਇਹ ਫੁੱਲ ਚੁੱਕਾ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦੇਵਾਂਗੇ। ਸੂਜੀ ਫੁੱਲਣ ਤੋਂ ਬਾਅਦ ਜਿਹੜੀ ਹੈ ਥੋੜ੍ਹੀ ਜਿਹੀ ਤਾਂ ਸੰਘਣੀ ਜਿਹੀ ਹੋ ਗਈ ਹੈ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ। ਤੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਛੋਟਾ ਚਮਚ ਜਿਹੜਾ ਇਨੋ ਦਾ ਪਾ ਦੇਵਾਂਗੇ। ਇਨੋ ਪਾਵਾਂਗੇ ਤੇ ਅੱਧਾ ਕੁ ਚਮਚ ਅਸੀਂ ਨਮਕ ਦਾ ਪਾਵਾਂਗੇ, ਹਲਕਾ ਜਿਹਾ ਨਮਕ। ਜੇ ਤੁਸੀਂ ਇਨੋ ਨਹੀਂ ਪਾਣੀ, ਤੁਸੀਂ ਉਹਦੀ ਜਗ੍ਹਾ ਤੇ ਮਿੱਠਾ ਸੋਡਾ ਵੀ ਪਾ ਸਕਦੇ ਹੋ। ਐਨ ਮੌਕੇ ਤੇ ਪਾਣਾ, ਜਦੋਂ ਆਪਾਂ ਟਰੇਆਂ ਦੇ ਵਿੱਚ ਇਡਲੀ ਵਾਲਾ ਬੈਟਰ ਪਾਣਾ ਨਾ ਐਨ ਮੌਕੇ ਤੇ, ਉਦੋਂ ਅਸੀਂ ਇਹਦੇ ਵਿੱਚ ਮਿੱਠਾ ਸੋਡਾ ਜਾਂ ਬੇਕਿੰਗ ਪਾਊਡਰ ਪਾਵਾਂਗੇ, ਦੋਨਾਂ ਵਿੱਚੋਂ ਇੱਕ ਚੀਜ਼, ਠੀਕ ਹੈ। ਤੇ ਹੁਣ ਅਸੀਂ ਇੱਕ ਵਾਰ ਇਹਨੂੰ ਘੋਲ ਲਵਾਂਗੇ ਤੇ ਜਿਹੜਾ ਉਹ ਪਤੀਲਾ ਸੀਗਾ ਨਾ ਇਡਲੀ ਵਾਲਾ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਗੈਸ ਉੱਤੇ ਰੱਖ ਦਿੱਤਾ ਹੈ ਪਾਣੀ ਗਰਮ ਹੋਣ ਲਈ। ਤੇ ਛੋਟੀ ਇੱਕ ਇੱਕ ਕੜਛੀ ਅਸੀਂ ਬੈਟਰ ਦੀ ਇਹਦੇ ਵਿੱਚ ਪਾਈ ਜਾਵਾਂਗੇ। ਤੇ ਇਸੇ ਤਰ੍ਹਾਂ ਆਪਾਂ ਆਪਣੀਆਂ ਜਿਹੜੀਆਂ ਤਿੰਨੇ ਟਰੇਆਂ ਹੈਗੀਆਂ ਇਹਨਾਂ ਨੂੰ ਫਿਲ ਕਰ ਲਵਾਂਗੇ। ਦੇਖੋ, ਇੱਥੇ ਜਿਹੜੀ ਮੈਂ ਇੱਕ ਕੌਲੀ ਸੂਜੀ ਦੀ ਘੋਲੀ ਸੀ ਨਾ, ਮੈਨੂੰ ਨਹੀਂ ਪਤਾ ਸੀ ਕਿ ਉਹ ਤੋਂ 12 ਇਡਲੀਆਂ ਬਣ ਕੇ ਤਿਆਰ ਹੋਣੀਆਂ। ਕੁਦਰਤੀ ਦੇਖੋ ਪਰਮਾਤਮਾ ਵੱਲੋਂ ਹੀ ਹੱਥ ਇੱਦਾਂ ਦਾ ਕਿ 12 ਇਡਲੀਆਂ ਹੀ ਬਣ ਕੇ ਤਿਆਰ ਹੋਈਆਂ ਪੂਰੀਆਂ। ਤੇ ਲੋ ਜੀ, ਆਪਾਂ ਜਿਹੜੀਆਂ ਤਿੰਨੇ ਟਰੇਆਂ ਹੈਗੀਆਂ ਇਹ ਫਿਲ ਕਰ ਦਿੱਤੀਆਂ ਹੈ ਤੇ ਪੂਰੀਆਂ 12 ਦੀਆਂ 12 ਇਡਲੀਆਂ ਜਿਹੜੀਆਂ ਬਣ ਗਈਆਂ, ਮੀਨਸ ਕਿ ਫਿਲ ਹੋ ਗਈਆਂ ਹੈ। ਤੇ ਹੁਣ ਅਸੀਂ ਇਹਨੂੰ ਕਰਾਂਗੇ ਸਟੀਮ। ਤੇ ਜਿਹੜਾ ਇਹ ਵਾਲਾ ਸਟੈਂਡ ਹੈਗਾ, ਇਹਦੇ ਵਿੱਚ ਆਪਾਂ ਟਰੇਆਂ ਲਾਵਾਂਗੇ ਇੱਦਾਂ ਕਰਕੇ।
ਪਾਣੀ ਇੱਧਰ ਰਿੱਝ ਰਿਹਾ ਹੈ ਤੇ ਇਹਦੇ ਵਿੱਚ ਆਪਾਂ ਇਡਲੀ ਸਟੈਂਡ ਰੱਖ ਦੇਵਾਂਗੇ, ਉੱਪਰੋਂ ਦੀ ਆਪਾਂ ਢੱਕਣ ਕਰ ਦੇਵਾਂਗੇ ਬੰਦ। ਜਿਹੜੀਆਂ ਇਹ ਇਡਲੀਆਂ ਹੈ ਘੱਟੋ ਘੱਟ ਮੀਨਸ ਕਿ 7 ਤੋਂ 10 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਹੈ ਤੇ ਗੈਸ ਨੂੰ ਆਪਾਂ ਮੀਡੀਅਮ 'ਚ ਰੱਖਾਂਗੇ। 10 ਕੁ ਮਿੰਟ ਬਾਅਦ ਆਪਾਂ ਢੱਕਣ ਚੱਕ ਕੇ ਵੇਖ ਲਵਾਂਗੇ ਤੇ ਇਹਨੂੰ ਇਡਲੀ ਨੂੰ ਚੈੱਕ ਕਿੱਦਾਂ ਕਰਨਾ ਕਿ ਅਸੀਂ ਇੱਦਾਂ ਕਰਦ ਵਿੱਚ ਮਾਰਾਂਗੇ, ਜੇ ਕਰਦ ਸੁੱਕੀ ਆਂਦੀ ਹੋਏ ਇਹਦਾ ਮਤਲਬ ਕਿ ਜਿਹੜੀਆਂ ਸਾਡੀਆਂ ਇਡਲੀਆਂ ਹੈਗੀਆਂ ਇਹ ਚੰਗੀ ਤਰ੍ਹਾਂ ਕੁੱਕ ਹੋ ਗਈਆਂ ਨੇ। ਤੇ ਹੁਣ ਆਪਾਂ ਜਿਹੜਾ ਇਡਲੀ ਸਟੈਂਡ ਹੈ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਦਿੰਦੇ ਹਾਂ। ਠੰਡਾ ਹੋਣ ਤੋਂ ਬਾਅਦ ਅਸੀਂ ਕਰਦ ਦੇ ਨਾਲ ਜਿਹੜੀ ਇਡਲੀ ਹੈ ਕੱਢ ਲਵਾਂਗੇ। ਤੇ ਹੁਣ ਆਪਾਂ ਜਿਹੜੀਆਂ ਇਡਲੀਆਂ ਇਹਨੂੰ ਇੱਦਾਂ ਕਰਦ ਦੇ ਨਾਲ ਪਹਿਲਾਂ ਇਹਦੇ ਆਲੇ ਦੁਆਲੇ ਚੰਗੀ ਤਰ੍ਹਾਂ ਹਿਲਾਉਣਾ, ਫਿਰ ਇਹ ਜਿਹੜੀ ਇਡਲੀ ਹੈ ਬਹੁਤ ਆਸਾਨੀ ਜਿਹੀ ਤਰੀਕੇ ਨਾਲ ਨਿਕਲ ਜਾਂਦੀ ਹੈ। ਦੇਖੋ, ਇਸੇ ਤਰ੍ਹਾਂ ਆਪਾਂ ਕੱਢੀ ਜਾਣੀ ਹੈ। ਥੱਲੇ ਤੇਲ ਘਿਓ ਲਾਉਣ ਦਾ ਇਹੀ ਫਾਇਦਾ ਹੁੰਦਾ ਕਿ ਜਿਹੜੀ ਇਡਲੀ ਹੈਗੀ ਹੈ ਵਧੀਆ ਤਰੀਕੇ ਦੇ ਨਾਲ ਨਿਕਲ ਜਾਂਦੀ ਹੈ, ਬਹੁਤ ਈਜ਼ੀ ਨਿਕਲਦੀ ਹੈ ਤੇ ਬਹੁਤ ਜਿਹੜਾ ਇਹ ਹਲਕਾ ਜਿਹਾ ਖਾਣਾ ਹੈ ਤੇ ਬਹੁਤ ਜਲਦੀ ਬਣਨ ਵਾਲਾ ਹੈ। ਤੇ ਇੱਧਰ ਜਿਹੜੀਆਂ ਸਾਨੂੰ ਸਬਜ਼ੀਆਂ ਚਾਹੀਦੀਆਂ ਹੈ, ਜਿੱਦਾਂ ਲਾਲ ਪੀਲੀ ਸ਼ਿਮਲਾ ਮਿਰਚ ਸੀਗੀ ਮੇਰੇ ਤੋਂ, ਥੋੜ੍ਹੀ ਜਿਹੀ ਹਰੀ ਸੀ, ਪਿਆਜ਼ ਤੇ ਹਰੀਆਂ ਮਿਰਚਾਂ ਨਾਲ ਥੋੜ੍ਹੀ ਜਿਹੀ ਪੱਤਾ ਗੋਭੀ। ਅਸੀਂ ਇਹ ਵਾਲੀਆਂ ਸਬਜ਼ੀਆਂ ਪਾਵਾਂਗੇ ਵੈਜੀਟੇਬਲ ਇਡਲੀ ਦੇ ਵਿੱਚ। ਕੜਾਹੀ ਵਿੱਚ ਅਸੀਂ ਪਾਵਾਂਗੇ ਪਹਿਲਾਂ ਸਰ੍ਹੋਂ ਦਾ ਤੇਲ। ਹੁਣ ਆਪਾਂ ਇਡਲੀ ਨੂੰ ਤੜਕਾ ਲਗਾਵਾਂਗੇ ਤੇ ਤੇਲ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪਾਣਾ ਹੈ ਕੜ੍ਹੀ ਪੱਤਾ ਤੇ ਰਾਈ। ਕੜ੍ਹੀ ਪੱਤਾ ਆਪਾਂ ਤਾਜ਼ਾ ਤਾਜ਼ਾ ਹੀ ਧੋਤਾ ਸੀਗਾ, ਤਾਂ ਛਿੱਟੇ ਬਹੁਤ ਆਏ ਬਾਹਰ ਨੂੰ ਤੇ ਪਾਣੀ ਜੋ ਨਾਲ ਲੱਗਾ ਸੀਗਾ ਕੜ੍ਹੀ ਪੱਤਾ ਅਸੀਂ ਪਾ ਦਿੱਤਾ ਹੈ ਤੇ ਨਾਲ ਹੀ ਅਸੀਂ 1 ਚਮਚ ਰਾਈ ਦਾ ਪਾ ਦੇਵਾਂਗੇ। ਰਾਈ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਸਿਰਫ ਆਪਾਂ ਜਿਹੜੀ ਪੱਤਾ ਗੋਭੀ ਨਾ ਉਹਨੂੰ ਛੱਡ ਕੇ ਬਾਕੀ ਸਾਰੀਆਂ ਸਬਜ਼ੀਆਂ ਪਾ ਦੇਵਾਂਗੇ। ਪੱਤਾ ਗੋਭੀ ਅਸੀਂ ਬਾਅਦ 'ਚ ਪਾਵਾਂਗੇ। ਤੁਸੀਂ ਇਹਦੇ ਵਿੱਚ ਸਵੀਟ ਕੋਰਨ ਵਗੈਰਾ ਵੀ ਪਾ ਸਕਦੇ ਹੋ ਤੇ ਥੋੜ੍ਹੀ ਜਿਹੀ ਆਪਾਂ ਗਾਜਰ ਵੀ ਪਾਵਾਂਗੇ। ਗਾਜਰ ਸਾਡੇ ਤੋਂ ਮਿਸ ਹੋ ਗਈ ਸੀ, ਆਪਾਂ ਬਾਅਦ ਵਿੱਚ ਕੱਟੀ ਹੈ, ਥੋੜ੍ਹੀ ਜਿਹੀ ਪਾਈ ਹੈ ਆਪਾਂ ਗਾਜਰ ਵੀ। ਜਦੋਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਨੂੰ ਪਹਿਲਾਂ ਸੇਕ ਲੱਗ ਜਾਏਗਾ, ਫਿਰ ਅਸੀਂ ਪੱਤਾ ਗੋਭੀ ਪਾਵਾਂਗੇ। ਬਾਅਦ ਵਿੱਚ ਅਸੀਂ ਜਦੋਂ ਸਬਜ਼ੀਆਂ ਸਾਰੀਆਂ ਨੂੰ ਸੇਕ ਲੱਗ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣੀ ਆਪਣੇ ਮਸਾਲੇ। ਇਹਦੇ ਵਿੱਚ ਅਸੀਂ ਪਾਣਾ ਹੈ ਜਿਹੜਾ ਸਾਂਬਰ ਮਸਾਲਾ ਹੁੰਦਾ ਹੈ, 1 ਚਮਚ ਭਰ ਕੇ, ਅੱਧਾ ਕੁ ਚਮਚ ਆਪਾਂ ਲਾਲ ਮਿਰਚ ਦਾ ਪਾ ਦੇਵਾਂਗੇ ਤੇ ਨਮਕ ਆਪਾਂ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ, ਕਿਉਂਕਿ ਅਸੀਂ ਜਦੋਂ ਇਡਲੀ ਦਾ ਬੈਟਰ ਤਿਆਰ ਕੀਤਾ ਸੀ ਨਾ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਨਮਕ ਪਾਇਆ ਸੀ ਤੇ ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਪਾਣਾ ਹੈ, ਜ਼ਿਆਦਾ ਨਹੀਂ ਪਾਣਾ। ਤੇ ਇਹਨਾਂ ਨੂੰ ਜਿਹੜੀਆਂ ਸਬਜ਼ੀਆਂ ਹੈਗੀਆਂ, ਮਸਾਲਿਆਂ ਨੂੰ ਚੰਗੀ ਤਰ੍ਹਾਂ ਸਬਜ਼ੀਆਂ ਵਿੱਚ ਭੁੰਨ ਲਵਾਂਗੇ। ਇੱਧਰ ਮੇਰੇ ਕੋਲੋਂ ਕੈਮਰਾ ਆਫ ਰਹਿ ਗਿਆ ਸੀ ਕਿ ਜਿਹੜੀਆਂ ਇਡਲੀਆਂ ਹੈਗੀਆਂ ਨਾ, ਇੱਕ ਇਡਲੀ ਦੇ ਆਪਾਂ 4 ਪੀਸ ਕਰਨੇ ਆ, ਠੀਕ ਹੈ। ਇੱਦਾਂ ਪਲੱਸ ਦੇ ਨਿਸ਼ਾਨ ਵਾਂਗੂ ਕਰ ਦੇਣਾ ਵਿੱਚੋਂ ਦੀ ਤੇ ਇਡਲੀਆਂ ਕੱਟ ਕੇ ਅਸੀਂ ਕੜਾਹੀ ਦੇ ਵਿੱਚ ਪਾ ਦਿੱਤੀਆਂ ਨੇ ਤੇ ਇੱਕ ਵਾਰ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਤੇ ਜਿਹੜੀ ਸਾਡੀ ਇੱਧਰ ਵੈਜੀਟੇਬਲ ਇਡਲੀ ਹੈਗੀ ਆ ਬਣ ਕੇ ਤਿਆਰ ਹੋ ਚੁੱਕੀ ਹੈ। 2-4 ਮਿੰਟ ਹੀ ਆਪਾਂ ਸੇਕ ਲਗਾਵਾਂਗੇ, ਗੈਸ ਨੂੰ ਕਰ ਦੇਵਾਂਗੇ ਬੰਦ। ਤੇ ਇਹ ਜਿਹੜੀ ਵੈਜੀਟੇਬਲ ਇਡਲੀ ਆ, ਬੱਚੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਬਹਾਨੇ ਨਾਲ ਜਿਹੜੀਆਂ ਸਬਜ਼ੀਆਂ ਉਹ ਵੀ ਉਹਨਾਂ ਦੇ ਅੰਦਰ ਚੱਲ ਜਾਂਦੀਆਂ ਨੇ। ਤੇ ਤੁਸੀਂ ਬੱਚਿਆਂ ਨੂੰ ਸਵੇਰੇ ਟਿਫਨ 'ਚ ਬਣਾ ਕੇ ਵੀ ਦੇ ਸਕਦੇ ਹੋ, ਜਾਂ ਤੁਸੀਂ ਰਾਤ ਇਡਲੀਆਂ ਬਣਾ ਕੇ ਪਹਿਲਾਂ ਫਰਿੱਜ 'ਚ ਰੱਖ ਲਓ ਤੇ ਸਵੇਰੇ ਉਹਨਾਂ ਨੂੰ ਮਾਈਕ੍ਰੋਵੇਵ ਕਰ ਲਓ ਹਲਕਾ ਜਿਹਾ ਤੇ ਤੜਕਾ ਲਗਾ ਕੇ, ਸਿਰਫ ਤੜਕਾ ਲਗਾਉਣਾ ਹੁੰਦਾ ਸਵੇਰ ਨੂੰ, ਤੇ ਤੁਸੀਂ ਬੱਚਿਆਂ ਨੂੰ ਟਿਫਨ 'ਚ ਪਾ ਸਕਦੇ ਹੋ। ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਇੱਕ ਵਾਰ ਤੁਸੀਂ ਬਣਾ ਕੇ ਖਿਲਾਓ, ਜਿੱਦਾਂ ਪੀਜ਼ੇ ਬਰਗਰਾਂ ਨਾਲੋਂ ਹੈਲਦੀ ਹੈ ਤੇ ਨਾਲੇ ਇਹਦੇ ਵਿੱਚ ਸਬਜ਼ੀਆਂ ਦੇਖੋ ਕਿੰਨੀਆਂ ਪੈਂਦੀਆਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਵੀ ਕਰਿਓ। ਮਿਲਦੇ ਹਾਂ ਤੁਹਾਨੂੰ ਫਿਰ ਕੋਈ ਨਵੀਂ ਵੀਡੀਓ ਦੇ ਨਾਲ।